ਤੇਰੇ ਸਾਰੇ ਦੋਸਤਾਂ ਕੋਲ ਗੱਡੀਆਂ ਨੇ, ਤੇ ਅਗਲੇ ਆਂਹਦੇ ਨਹੀਂ ਆ ਵੀ ਇੰਨੇ ਕਿੱਲਿਆਂ ਦਾ ਮਾਲਕ ਆ ਤੇ ਹੈ ਕੱਖ ਵੀ ਨਹੀਂ ਉਹਨਾਂ ਦਿੱਤਾ ਸਹੁਰਿਆਂ ਨੇ।
ਜਦੋਂ ਮੁੰਡੇ ਵਿਆਹੁਣੇ ਹੁੰਦੇ ਨੇ, ਉਦੋਂ ਇਹਨਾਂ ਦੀਆਂ ਹੋਰ ਗੱਲਾਂ ਹੁੰਦੀਆਂ ਵਾ। ਉਦੋਂ ਕਹਿੰਦੇ, ਨਾ ਨਾ, ਸਾਨੂੰ ਕੁਝ ਨਹੀਂ ਚਾਹੀਦਾ, ਸਿਰਫ ਕੱਲੀ ਧੀ ਧੀ ਚਾਹੀਦੀ।
ਓਏ, ਇਹ ਵੀ ਕਿਸੇ ਦੀਆਂ ਧੀਆਂ ਹੀ ਆ, ਧੀਆਂ ਬਣਾ ਕੇ ਰੱਖਣਾ ਚਾਹੀਦਾ ਇਹਨਾਂ ਨੂੰ।
ਬਹੁਤਾ ਉਹਨੂੰ ਸਿਰ ਤੇ ਨਾ ਚਾੜ੍ਹੋ, ਏਦਾਂ ਉਹਨੇ ਵਿਗੜ ਜਾਣਾ ਉਹਨੇ।
ਕੀ ਉਹਨੇ ਵਿਗੜ ਜਾਣਾ ਆ? ਮੈਨੂੰ ਤੁਹਾਡਾ ਵੀ ਪਤਾ ਤੁਸੀਂ ਕਿਹੋ ਜਿਹੀਆਂ ਤੇ ਮੈਨੂੰ ਉਹਨਾਂ ਦਾ ਪਤਾ ਉਹ ਕਿਹੋ ਜਿਹੀ ਆ। ਤੁਸੀਂ ਮਾਵਾਂ ਧੀਆਂ ਦੋਵੇਂ ਉਹਨੂੰ ਖਲੋਣ ਨਹੀਂ ਦਿੰਦੀਆਂ ਮਿੰਟ ਵੀ ਕਿਤੇ। ਉਹਦੇ 'ਚ ਵੀ ਜਾਨ ਆ।
ਤਾਂ ਅਸੀਂ ਕੀ ਕਰੀਏ ਜਾਨ ਵਾ ਤੇ? ਵਿਆਹ ਕੇ ਲਿਆਂਦੀ ਆ ਤੇ ਕੰਮ ਕਰਨਾ ਨਹੀਂ ਆ? ਹੋਰ ਇਹਦੀ ਬਹਿ ਕੇ ਪੂਜਾ ਕਰੀਏ? ਸਾਰੀ ਦੁਨੀਆ ਕੰਮ ਕਰਦੀ ਆ, ਫਿਰ ਕੀ, ਅਸੀਂ ਮਾਵਾਂ ਧੀਆਂ ਦੋਵੇਂ ਕੰਮ ਕਰਦੀਆਂ ਸੀ। ਹੁਣ ਸੁੱਖ ਬਦਲੇ ਵਿਆਹ ਕੀਤਾ ਵਾ ਤੇ ਹੁਣ ਉਹਨੇ ਕੰਮ ਕਰਨਾ ਨਹੀਂ ਆ?
ਤੁਸੀਂ ਦੋਵੇਂ ਵਿਹਲੀਆਂ ਰਹਿੰਦੀਆਂ ਜੋ, ਤੁਸੀਂ ਵੀ ਹੱਥ ਪੈਰ ਮਾਰ ਲਿਆ ਕਰੋ ਕਿਤੇ ਮਾੜਾ ਮੋਟਾ। ਆਪਾਂ ਵੀ ਆਪਣੀ ਧੀ ਨੂੰ ਲਾਡਾਂ ਵਾਂਗ ਰੱਖਿਆ ਆ।
ਤੇ ਤੁਹਾਡਾ ਹੁਣ ਕਹਿਣ ਦਾ ਕੀ ਮਤਲਬ ਆ ਕਿ ਹੁਣ ਸਾਡੀ ਬੱਚੀ ਕੰਮ ਕਰੇ? ਉਹਨੂੰ ਕਾਹਦੇ ਲਈ ਲਿਆਂਦਾ ਵਾ? ਉਹ ਨਾਲੇ ਸਹੁਰੇ ਚਲ ਗਈ, ਉਹਨੇ ਹੁਣ ਸਹੁਰਿਆਂ ਦਾ ਕਰਨਾ ਕਿ ਹੁਣ ਸਾਡਾ ਵੀ ਕੰਮ ਕਰੇ? ਉਹ 2-4 ਦਿਨ ਲਈ ਆਈ ਆ, ਹੁਣ ਉਹਦੇ ਕੋਲ ਅਸੀਂ ਕੰਮ ਲੈਣਾ? ਹੁਣ ਉਹ ਪਰਾਹੁਣੀ ਆ।
ਗੁਰਵਿੰਦਰ, ਪ੍ਰਾਹੁਣਾ ਹੁੰਦਾ ਇੱਕ ਦੋ ਦਿਨ ਦਾ। ਜੇ ਹੁਣ ਇੱਥੇ ਰਹਿੰਦੀ ਆ ਨਾ, ਤੇ ਮਾੜਾ ਮੋਟਾ ਕੰਮ ਕਾਰ ਕਰਨਾ ਪੈਣਾ ਉਹਨੂੰ।
ਨਹੀਂ, ਤੁਸੀਂ ਪਿਓ ਹੋ ਕੇ ਇਹ ਚੀਜ਼ ਸੋਚਣ ਡਏ ਜੇ, ਆਪਣੀ ਕੁੜੀ ਨੂੰ ਗੱਲਾਂ ਇੰਨੀਆਂ ਕਰਨ ਡਏ ਜੇ, ਜੇ ਉਹ ਬਗਾਨੀ ਨੇ ਸੁਣ ਲਿਆ ਤੇ ਉਹਦੀ ਤਾਂ ਚੜ੍ਹ ਮੱਚਣੀ ਆ ਵੀ ਹਾਂ ਬਈ ਉਹ ਇੱਥੇ ਆ ਕੇ ਬੈਠੀ ਰਹਿੰਦੀ ਆ, ਤੇ ਉਹ ਖੁਸ਼ ਹੋਣੀ ਵਿੱਚੋਂ ਵਿੱਚ।
ਤੂੰ ਗੱਲ ਖਾਣ ਡਈ ਆ ਪੁੱਠੇ ਬੰਨੇ। ਮੈਂ ਵੀ ਉਹਦਾ ਪਿਓ ਆ। ਜਿੰਨੀ ਤੇਰੀ ਧੀ ਆ ਨਾ, ਓਨੀ ਮੇਰੀ ਧੀ ਆ, ਪਰ ਤੁਹਾਡੇ ਨਾਲ ਨਾ ਕੋਈ ਵਾਰੇ ਨਹੀਂ ਆ ਸਕਦਾ।
ਜਾਂਦੇ ਹੋ ਤੇ ਜਾਓ, ਮੈਨੂੰ ਕਿੱਦਾਂ ਮੱਤਾਂ ਲੱਗੇ ਆ ਦੇਣ। ਮੇਰੀ ਧੀ 'ਚ ਤੇ ਉਹਦੇ 'ਚ ਕਿੰਨਾ ਫਰਕ ਵਾ। ਮੈਂ ਆਪਣੀ ਧੀ ਰੱਖੀ ਆ ਲਾਡਾਂ ਨਾਲ, ਮੈਂ ਤਾਂ ਨਹੀਂ ਉਹਨੂੰ ਕਹਿਣਾ ਕੰਮ ਕਰ।
ਹਾਏ ਮੈਂ ਮਰ ਗਈ, ਅੱਜ ਤੇ ਮੰਗਲਵਾਰ ਸੀ ਤੇ ਸਿਰ ਨਹਾ ਕੇ ਬਹਿ ਗਈ ਆ। ਬਣੀ ਕੀ ਆ ਭੂਤਨੀ ਜਿਹੀ, ਕਿਤੇ ਮੂੰਹ ਨਹੀਂ ਸਵਾਰਦੀ ਹੈਗੀ। ਇਹਨੂੰ ਤੇ ਮੈਂ ਦੱਸਨੀ ਆ। ਨੀ ਤੈਨੂੰ ਮੈਂ ਕਿਹਾ ਵੀ ਹੈਗਾ ਸੀ ਵੀ ਮੰਗਲਵਾਰ ਸਿਰ ਨਹੀਂ ਨਹਾਉਣਾ, ਐਵੇਂ ਸਿਰ ਖਿਲਾਰ ਕੇ ਤੇ ਬਹਿ ਗਈ ਆ। ਤੈਨੂੰ ਸਮਝ ਨਹੀਂ ਲੱਗਦੀ ਹੈਗੀ?
ਦੀਦੀ, ਸਾਡੇ ਤੇ ਕੋਈ ਵੀ ਨਹੀਂ ਏਦਾਂ ਦੇ ਵਿਚਾਰ ਕਰਦਾ ਜਿੱਦਾਂ ਤੁਸੀਂ ਕਰਦੇ ਹੋ। ਸਿਰ ਨਹਾਉਣ ਨਾਲ ਕੀ ਹੋ ਜਾਣਾ ਵਾ?
ਜਦੋਂ
ਸਾਰੇ ਵਾਰ ਗੁਰੂ ਦੇ ਆ, ਜਿੱਦਣ ਮਰਜ਼ੀ ਸਿਰ ਨਹਾਓ। ਉਹ ਵਾਰ ਤੇ ਲਿਖਿਆ ਵਾ ਕਿ ਤੁਸੀਂ ਅੱਜ ਸਿਰ ਨਹਾ ਸਕਦੇ ਹੋ, ਅੱਜ ਨਹੀਂ ਨਹਾ ਸਕਦੇ? ਜੇ ਕਿਤੇ ਲਿਖਿਆ ਤੇ ਮੈਨੂੰ ਦੱਸ ਦਿਓ।
ਮੈਨੂੰ ਟੋਕਾ ਟਕਾਈ ਘੱਟ ਕਰਿਆ ਕਰ, ਜਿੱਦਾਂ ਮੈਂ ਆਹਨੀ ਨਾ ਓਦਾਂ ਚੱਲਿਆ ਕਰ। ਫੇਰ ਕਹਿ ਦਿੰਦੀ ਸਾਡੇ ਪਿੱਛੇ ਨਹੀਂ ਕਰਦੇ, ਸਾਡੇ ਅੱਗੇ ਨਹੀਂ ਕਰਦੇ। ਮੈਂ ਜਦੋਂ ਤੈਨੂੰ ਕਿਹਾ ਵੀ ਪਿੱਛੇ ਗੱਲ ਛੱਡ ਦੇ, ਅੱਗੇ ਦੀ ਗੱਲ ਸੋਚ, ਜਿਹੜੇ ਘਰ ਰਹਿਣ ਡਈ ਆ।
ਪਰ ਦੀਦੀ, ਆਹ ਤੇ ਗੱਲ ਗਲਤ ਆ ਨਾ, ਤੁਸੀਂ ਕਰਦੇ ਕਤਰਦਿਆਂ ਨੂੰ ਵੀ ਹਰ ਗੱਲ ਤੇ ਟੋਕਦੇ ਰਹਿੰਦੇ ਹੋ।
ਨੀ ਤੈਨੂੰ ਚੰਗੇ ਲਈ ਆਹਨੀ ਆ, ਤੇਰੇ ਭਲੇ ਲਈ ਆਹਨੀ ਆ, ਪਰ ਤੂੰ ਗੱਲ ਮੰਨਦੀ ਨਹੀਂ ਹੈਗੀ।
ਚਲੋ ਠੀਕ ਹੈ ਦੀਦੀ, ਕੋਈ ਗੱਲ ਨਹੀਂ, ਨਹੀਂ ਨਹਾਉਂਦੀ ਅੱਗੇ ਤੋਂ।
ਜਾਣ ਕਿੱਧਰ ਨੂੰ ਡਈ ਆ? ਮੈਂ ਤੈਨੂੰ ਕੀ ਕਹਿਣ ਡਈ ਆ ਤੇ ਤੂੰ ਕਿੱਡਾ ਸਟਾਈਲ ਜਿਹਾ ਮਾਰ ਕੇ ਚੱਲੀ ਆ। ਜਦੋਂ ਮੈਂ ਗੱਲ ਕਰਨ ਡਈ, ਤੇਰਾ ਮਤਲਬ ਕੀ ਅੰਦਰ ਜਾਣ ਦਾ? ਤੈਨੂੰ ਦਿਖਣ ਨਹੀਂ ਡਈ, ਮੈਂ ਸਮਝਾਉਣ ਡਈ ਆ ਤੈਨੂੰ।
ਦੀਦੀ, ਮੈਂ ਤੁਹਾਨੂੰ ਕਿਹਾ ਤੇ ਸਹੀ, ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖਾਂਗੀ। ਹੁਣ ਮੇਰੀ ਜਾਨ ਲੈਣੀ ਆ ਤੁਸੀਂ? ਦੱਸੋ ਕੀ ਕਰਾਂ?
ਕਰਾਂ ਕੀ, ਜਿਹੜੀ ਗਲਤੀ ਕੀਤੀ ਹੈ ਨਾ, ਇਹ ਮੈਂ ਮੰਮੀ ਨੂੰ ਦੱਸਣੀ ਆ। ਕਿੱਦਾਂ ਕਲੈਣਿਆਂ ਵਾਂਗੂ ਸਿਰ ਖਿਲਾਰਿਆ ਵਾ। ਹੁਣ ਤੂੰ ਵਿਆਹੀ ਵਰੀ ਆ, ਕੁਵਾਰੀ ਨਹੀਂ ਹੈਗੀ।
ਦੀਦੀ, ਮੈਂ ਨਾ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੀ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਮੇਰੇ ਤੋਂ ਚਾਹੀਦਾ ਕੀ ਆ? ਮੈਂ ਤੁਹਾਨੂੰ ਕੁਝ ਕਹਿੰਨੀ ਆ? ਜੋ ਤੁਸੀਂ ਆਂਦੇ ਹੋ ਨਾ, ਮੈਂ ਉਹੀ ਕਰਦੀ ਆ।
ਤੇਰੇ ਕੋਲ ਮੈਨੂੰ ਕੀ ਚਾਹੀਦਾ? ਸਭ ਕੁਝ ਮੇਰੇ ਕੋਲ ਹੈਗਾ ਵਾ। ਮੇਰੇ ਕੋਲ ਕਿਹੜੀ ਕੋਈ ਚੀਜ਼ ਦਾ ਘਾਟਾ ਵਾ?
ਤੇ ਫਿਰ ਮੇਰੇ ਪੇਸ਼ ਕਿਹੜੀ ਗੱਲੋਂ ਪਏ ਹੋ?
ਮੈਂ ਪੇਸ਼ ਨਹੀਂ ਪਈ, ਤੈਨੂੰ ਸਮਝਾਉਣੀ ਆ। ਤੈਨੂੰ ਅਕਲ ਨਹੀਂ ਤੇਰੇ ਪੇਕਿਆਂ ਨੇ ਦਿੱਤੀ ਪਿੱਛੋਂ।
ਚਲੋ ਕੋਈ ਨਹੀਂ, ਜੇ ਉਹਨਾਂ ਨੇ ਨਹੀਂ ਨਾ ਦਿੱਤੀ, ਤੁਹਾਨੂੰ ਜੋ ਮੰਮੀ ਹੁਣਾਂ ਨੇ ਕਿੰਨੀ ਅਕਲ ਦਿੱਤੀ ਆ, ਤੇ ਆਪੇ ਮੈਨੂੰ ਵੀ ਹੌਲੀ ਹੌਲੀ ਆ ਜੂਗੀ।
ਇੱਕ ਮਿੰਟ ਰੁਕ ਜਾ ਨੀ, ਕਿੱਦਾਂ ਬਕਵਾਸ ਕਰਕੇ ਗਈ ਐ। ਤੇਰੀ ਗੱਲ ਕਹਿਣ ਦਾ ਕੀ ਮਤਲਬ ਹੋਇਆ?
ਦੀਦੀ, ਜਿਹੜੀ ਗੱਲ ਤੁਸੀਂ ਕੀਤੀ, ਮੈਂ ਉਹਦਾ ਜਵਾਬ ਹੀ ਦਿੱਤਾ ਤੁਹਾਨੂੰ, ਮੈਂ ਕਿਹੜਾ ਕੁਝ ਗਲਤ ਕਿਹਾ ਵਾ?
ਤੇਰੀ ਹਿੰਮਤ ਕਿੱਦਾਂ ਪਈ ਐ ਮੈਨੂੰ ਜਵਾਬ ਦੇਣ ਦੀ? ਸਿੱਧਾ ਤੂੰ ਗੱਲ ਲਾ ਕੇ ਕਹੀ, ਤੂੰ ਸਿੱਧੀ ਕਹਿ ਗੱਲ।
ਤੇ ਤੁਸੀਂ ਵੀ ਤੇ ਮੈਨੂੰ ਕਿੰਨੀਆਂ ਗੱਲਾਂ ਕਰਨ ਹੀ ਡਏ ਹੋ ਨਾ, ਮੈਂ ਵੀ ਤੇ ਚੁੱਪ ਕਰਕੇ ਤੁਹਾਡੀਆਂ ਸੁਣ ਹੀ ਡਈ ਆ। ਹੁਣ ਜੇ ਮੈਂ ਤੁਹਾਨੂੰ ਕੋਈ ਗੱਲ ਕਹੀ ਆ ਤੇ ਆਪਣੀ ਵਾਰੀ ਤੁਹਾਨੂੰ ਬੜੀਆਂ ਮਿਰਚਾਂ ਲੱਗੀਆਂ ਵਾ।
ਸੁਣਨ ਕੀ ਡਈ ਆ ਤੂੰ? ਤਾਂ ਜਵਾਬ ਦੇਣ ਡਈ ਆ ਸਾਵੇਂ ਮੈਨੂੰ ਨਾਲ ਸੁਣਨ ਡਈ ਆ ਤੂੰ। ਨਾਲੇ ਇਹਨਾਂ ਲਿੰਬਾਂ ਜਿਹੀਆਂ ਨੂੰ ਅੱਗ ਲਾ ਲਾ, ਖੋਲਣੀਆਂ ਨਹੀਂ ਆ। ਚੱਲ ਇਹਨਾਂ ਨੂੰ ਲਪੇਟ ਕੇ ਤੇ ਬਹਿ, ਆਪੇ ਸੁੱਕ ਸੁੱਕ ਜਾਣਗੇ। ਕਿੱਡੇ ਆ ਖਿਲਾਰੇ ਆ। ਤੇ ਨਾਲੇ ਤਿਆਰ ਹੋ ਜਾਇਆ ਕਰ ਮਾੜਾ ਮੋਟਾ। ਕਿਉਂ ਸਾਡਾ ਪਿੰਡ 'ਚ ਜਲੂਸ ਕਢਾਉਣੀ ਆ? ਤੈਨੂੰ ਕਿਹੜਾ ਅਸੀਂ ਲੀੜਾ ਕੱਪੜਾ ਲੈ ਕੇ ਨੀ ਦੇਣ ਡੇ ਜਾਂ ਲਾਉਣ ਪਾਉਣ ਨਹੀਂ? ਤੇਰੇ ਕੋਲ ਹੈ ਨਹੀਂ ਆ ਤਾਂ ਦੱਸ ਦੇ। ਸਾਰਾ ਕੁਝ ਹੈਗਾ ਵਾ, ਤਾਂ ਵੀ ਜਲੂਸ ਜਿਹਾ ਕੱਢ ਕੇ ਤੇ ਤੁਰੀ ਫਿਰਦੀ ਆ।
ਦੀਦੀ, ਮੈਨੂੰ ਨਹੀਂ ਲਾਉਣਾ ਪਾਉਣਾ ਪਸੰਦ ਹੈਗਾ, ਮੈਨੂੰ ਸਿੰਪਲ ਰਹਿਣਾ ਵਧੀਆ ਲੱਗਦਾ ਵਾ।
ਜੇ ਨਹੀਂ ਵੀ ਨਾ ਪਸੰਦ, ਤਾਂ ਵੀ ਲਾ ਕੇ ਰਿਹਾ ਕਰ, ਤੈਨੂੰ ਮੈਂ ਅੱਜ ਦੱਸਤਾ ਈ। ਤੇ ਚੱਲ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਮੰਮੀ, ਤਾਂਹ ਉੱਠੋ, ਤੁਹਾਨੂੰ ਕਿੱਡੀਆਂ ਨੀਂਦਾਂ ਚੜ੍ਹੀਆਂ ਨੇ।
ਕੀ ਹੋ ਗਿਆ ਵਾ? ਕੀ ਕਰਤਾ ਕਲੈਣੀ ਨੇ ਹੁਣ?
ਕਰਨਾ ਕੀ ਆ, ਅੱਜ ਮੰਗਲਵਾਰ ਈ ਤੇ ਸਿਰ ਨਹਾ ਕੇ ਬਹਿ ਗਈ ਜੇ।
ਉਹਨੂੰ ਮੈਂ ਕਲੈਣੀ ਨੂੰ ਕਹਿੰਨੀ ਹੁੰਨੀ ਨਾ ਨਹਾਇਆ ਕਰ ਮੰਗਲਵਾਰ, ਉਹ ਨਹੀਂ ਕਹਿਣਾ ਮੰਨਦੀ ਹੈਗੀ।
ਮੰਗਲਵਾਰ ਤੇ ਸ਼ਨੀਵਾਰ ਉਹਨੇ ਨਹਾਉਣਾ ਹੀ ਨਹਾਉਣਾ ਵਾ।
ਪਤਾ ਨਹੀਂ ਹੁਣ ਨਹਾਉਂਦੀ ਇਹੋ ਵਾਰਾਂ 'ਚ, ਹੋਰ ਇਹਨੂੰ ਕੋਈ ਵਾਰ ਲੱਭਦਾ ਹੀ ਨਹੀਂ ਆ। ਤੇ ਅਸੀਂ ਹੁਣ ਇਹਦਾ ਕੀ ਕਰੀਏ? ਲੱਗਦਾ ਮੈਨੂੰ ਕੈਂਚੀ ਫੇਰਨੀ ਪੈਣੀ ਲੱਗਦੀ।
ਹੋਰ ਮੰਮੀ, ਇਹੋ ਕੰਮ ਕਰਨਾ ਪੈਣਾ ਵਾ। ਵੇਖੋ ਕਿੱਦਾਂ ਝਾਟਾ ਖਿਲਾਰ ਕੇ ਬੈਠੀ ਆ, ਨਾਲੇ ਐਡੀ ਉਹਦੀ ਜ਼ਬਾਨ ਜੇ। ਮੈਨੂੰ ਪਤਾ ਕੀ ਆਂਦੀ? ਆਂਦੀ, ਤੁਸੀਂ ਮਾਵਾਂ ਧੀਆਂ ਘੱਟ ਜੇ, ਜਿੰਨੀ ਕੁ ਤੇਰੀ ਮਾਂ ਨੇ ਤੈਨੂੰ ਅਕਲ ਦਿੱਤੀ ਆ, ਓਨੀ ਕੁ ਮੇਰੀ ਮਾਂ ਨੇ ਅਕਲ ਦਿੱਤੀ। ਮੰਮੀ, ਤੁਹਾਨੂੰ ਗੱਲਾਂ ਕਰਨ ਡਈ ਸੀ।
ਉਹਦੀ ਇੰਨੀ ਹਿੰਮਤ ਪੈ ਗਈ, ਹੁਣ ਮੈਨੂੰ ਇਦਾਂ ਬੋਲ ਜੇ ਉਹ।
ਬੋਲ ਕੀ, ਮੈਨੂੰ ਉਹਨੇ ਕਿਹਾ ਵਾ। ਮੈਂ ਇੱਕ ਵਾਰੀ ਤੇ ਫੜ ਲਈ, ਫੇਰ ਮੈਂ ਛੱਡਤੀ। ਮੈਂ ਲੋਕਾਂ ਕਹਿਣਾ ਘਰ ਆਣ ਕੇ ਨਨਾਣ ਲੜਾਈ ਪਾਉਂਦੀ ਇਹਨਾਂ ਵਿੱਚ।
ਚੰਗੇ ਜੁੰਡਿਆਂ ਨੂੰ ਤੇਲ ਲਾਉਣਾ ਸੀਗਾ ਤੇ ਜਾਂ ਫਿਰ ਮੈਨੂੰ ਦੱਸਣਾ ਸੀਗਾ, ਪਰ ਅਸੀਂ ਚੰਗੀ ਤਰ੍ਹਾਂ ਉਹਨੂੰ ਕਰ ਲੈਂਦੀਆਂ ਦੋਵੇਂ ਜਣੀਆਂ ਹੌਲੀ, ਜਿਹੜੀ ਏਡੀ ਇਹਦੀ ਜ਼ਬਾਨ ਵਧੀ ਆ।
ਮੈਂ ਫੇਰ ਮੰਮੀ ਛੱਡਤੀ, ਮੈਂ ਛੱਡ ਪਰਾਂ।
ਫਿੱਟੇ ਮੂੰਹ ਕਰ ਤੇਰਾ, ਜੇ ਫੜਿਆ ਸੀ ਤੇ ਚਾਰ ਲਾ ਦੇਣੀਆਂ, ਧਰ ਦੇਣੀਆਂ ਸੀ ਇਹਦੇ। ਹੁਣ ਕਿਤੇ ਦੱਸੂਗੀ, ਰੌਲਾ ਪਾਊਗੀ, ਨਾ ਮਾਰੀਆਂ ਮਾਰੀਆਂ ਇੱਕ ਬਰਾਬਰ ਹੋ ਜਾਣੀਆਂ ਇਹ।
ਇਹਦੀ ਮੰਮੀ ਕਿੱਦਾਂ ਹਿੰਮਤ ਪਏਗੀ? ਕਿਹਨੂੰ ਦੱਸੇਗੀ? ਦੱਸੇਗੀ ਨਾ ਤੇ ਮੇਰੇ ਕੋਲ ਖਾ ਲੇਗੀ।
ਇੱਥੇ ਹੀ ਆ ਮੈਂ, ਕਿਤੇ ਚੱਲੀ ਨਹੀਂ ਹੈਗੀ।
ਮਾੜੀ ਕਿਸਮਤ ਤੇ ਸਾਡੀ ਆ ਜਿਹੜੀ ਇਹਨੂੰ ਡੋਲੇ ਨੂੰ ਵਿਆਹ ਲਿਆਂਦਾ, ਨਾਲੇ ਸਾਡੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਗਈ।
ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਜੀ, ਇਸ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣਾ ਮਹਾਰਾਜ, ਮਿਹਰ ਕਰਨੀ, ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਗੱਲ ਸੁਣ, ਤੈਨੂੰ ਇੰਨੀਆਂ ਆਵਾਜ਼ਾਂ ਦਿੱਤੀਆਂ, ਤੈਨੂੰ ਸੁਣਦਾ ਨਹੀਂ ਹੈਗਾ?
ਹਾਂਜੀ ਦੱਸੋ, ਮੈਨੂੰ ਆਵਾਜ਼ ਸੁਣਨ ਦੀ ਸੀ ਤੁਹਾਡੀ, ਪਰ ਮੈਂ ਨਾ ਪਾਠ ਕਰਨ ਦੀ ਹਾਂ, ਫਿਰ ਤੁਹਾਨੂੰ ਪਤਾ ਵਿੱਚ ਥੋੜੀ ਬੋਲੀਦਾ ਵਾ।
ਤੂੰ ਨਾ ਜਿਹੜਾ ਕੰਮ ਕਰਨਾ ਹੁੰਦਾ ਨਾ ਇਹੋ ਜਿਹਾ ਸਵੇਰੇ ਕਰਿਆ ਕਰ, ਇਹੋ ਜਿਹਾ ਕੰਮ ਨਹੀਂ ਕਰਨਾ ਹੁੰਦਾ।
ਸਵੇਰੇ ਵੀ ਮੈਂ ਪਾਠ ਕਰ ਲਿਆ ਸੀ ਤੇ ਹੁਣ ਮੈਂ ਵਿਹਲੀ ਹਾਂ ਤੇ ਮੈਂ ਕਿਹਾ ਚਲੋ ਕਰ ਲੈਂਦੀ ਆ, ਹੋਰ ਕੋਈ ਕੰਮ ਨਹੀਂ ਸੀ ਹੈਗਾ, ਕੰਮ ਤੇ ਮੈਂ ਸਾਰਾ ਕਰ ਲਿਆ ਵਾ।
ਤੇ ਤੈਨੂੰ ਮੈਂ ਇੰਨਾ ਚਿਰ ਦਾ ਡਿਆ ਸੱਦਣ, ਬੰਦਾ ਆ ਜਾਂਦਾ ਵਾ।
ਹਾਂਜੀ ਦੱਸੋ ਕੀ ਕੰਮ ਆ?
ਕੰਮ ਤੇਰੀ ਮਾਂ ਦਾ ਸਿਰ ਹੀ, ਪਾਣੀ ਪੀਣਾ ਸੀ ਘੁੱਟ।
ਤੇ ਕੋਈ ਗੱਲ ਨਹੀਂ, ਮੈਂ ਲਿਆ ਦਿੰਨੀ ਤੁਹਾਨੂੰ।
ਉਹ ਪੀ ਲਿਆ ਮੈਂ ਹੁਣ, ਲਿਆ ਦੇਣੀ ਆ ਤੂੰ। ਤੈਨੂੰ ਮੈਂ ਸਮਝਾਤਾ ਹੀ ਅੱਜ, ਜੇ ਮੈਂ ਗਾਂਹ ਵੇਖ ਲੈਣਾ ਇਹੋ ਜਿਹੇ ਟਾਈਮ ਤੇ ਕੋਈ ਕਰਦੀ ਨੂੰ, ਤੇ ਵੇਖੀ ਤੇਰਾ ਬਣਦਾ ਕੀ ਏ।
ਇਹ ਤੇ ਮੇਰਾ ਕੰਮ ਹੈ, ਇਹ ਤੇ ਮੈਂ ਕਰਨਾ ਹੀ ਹੈ, ਮੇਰੀ ਡਿਊਟੀ ਲਾਈ ਵਾਹਿਗੁਰੂ ਨੇ।
ਅੱਛਾ, ਬੜੀ ਜ਼ਬਾਨ ਚੱਲਦੀ ਏ ਤੇਰੀ।
ਯਾਰ ਪਾਠ ਕਰਨ ਤੋਂ ਤੁਹਾਨੂੰ ਕੀ ਪ੍ਰੋਬਲਮ ਆ?
ਪਰ ਕੰਮ ਕਰਿਆ ਕਰਨਾ।
ਮੈਂ ਸਾਰਾ ਕਰਕੇ ਬੈਠੀ ਹਾਂ।
ਪਿਛਲੇ ਆਣ ਕੇ ਕਰਨਾ ਵਾ।
ਜਦੋਂ ਮੈਂ ਕਰਦੀ ਹਾਂ ਤੇ ਉਹਨਾਂ ਨੂੰ ਤੁਸੀਂ ਕਿਉਂ ਗੱਲਾਂ ਕਰਦੇ ਹੋ?
ਹੋਰ ਕਿਹਨੂੰ ਕਰਨੀਆਂ ਨੇ, ਜਦੋਂ ਕੁਛ ਸਿਖਾਇਆ ਨਹੀਂ ਤੈਨੂੰ? ਕੋਈ ਅਕਲ ਮਾਸਾ ਦੇ ਛੱਡ ਦੇ।
ਉਹਨਾਂ ਨੇ ਸਾਰੀ ਅਕਲ ਦੇ ਕੇ ਘੱਲਿਆ ਵਾ।
ਆਹੋ ਦਿੱਤੀ ਵੀ ਅਗਲੇ ਨਾਲ ਜ਼ਬਾਨ ਲੜਾਈ ਜਾ ਕੇ। ਇਹੋ ਬਸ ਸਿਖਾਇਆ ਤੈਨੂੰ, ਹੋਰ ਨਹੀਂ ਕੁਝ ਦਿੱਤਾ। ਨਾਲੇ ਜਿਹੜਾ ਤੈਨੂੰ ਸੁਨੇਹਾ ਦਿੱਤਾ ਸੀ, ਕਿਹਾ ਕਿ ਨਹੀਂ ਅੱਗੇ? ਆ ਮੂੰਹ ਕਿਤੇ ਲਾਇਆ ਕਰਦੀ ਏ? ਉਹ ਬੋਲਦੀ ਨਹੀਂ ਹੁਣ, ਓਦਾਂ ਤੇ ਬੜੀ ਜ਼ਬਾਨ ਚੱਲਦੀ ਤੇਰੀ।
ਪਿੰਦਰ, ਮੈਂ ਵਾਹਿਗੁਰੂ ਗਾੜੀ ਅਰਦਾਸ ਬੇਨਤੀ ਕੀਤੀ ਆ, ਆਪੇ ਰੱਬ ਸਾਨੂੰ ਸਾਡੇ ਘਰੇ ਹੀ ਸਾਰੀਆਂ ਚੀਜ਼ਾਂ ਦੇਣਗੇ।
ਉਹ ਰੱਬ ਰੁੱਬ ਕੁਛ ਨਹੀਂ ਹੈਗਾ, ਉਹਨੇ ਤੈਨੂੰ ਏਦਾਂ ਨਹੀਂ ਆਣ ਕੇ ਚਾਬੀ ਫੜਾਈ ਨਹੀਂ, ਹੱਥ ਹਿਲਾਉਣਾ ਪੈਂਦਾ ਉਹਦੇ ਲਈ।
ਪਿੰਦਰ, ਸਭ ਕੁਝ ਹੈਗਾ ਵਾ ਜੇ ਮੰਨੀਏ ਤੇ।
ਉਹ ਕੁਝ ਨਹੀਂ ਹੈਗਾ, ਐਵੇਂ ਅਨਪੜ੍ਹਤਾ ਚ ਤੁਰੀ ਫਿਰਨ ਡਈ ਏ।
ਅੱਜ ਨਹੀਂ ਨਾ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਹੈਗਾ, ਕੋਈ ਨਹੀਂ, ਇੱਕ ਦਿਨ ਆਪੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਸਭ ਕੁਝ ਹੁੰਦਾ ਵਾ।
ਉਹ ਜਾ ਮੇਰੇ ਲਾਗੋਂ ਦਫਾ ਹੋ ਜਾ।
ਸਾਰਾ ਕੁਝ ਮਿਲ ਜਾਂਦਾ ਵਾ।
ਮੰਗੀ ਏ ਇੱਥੇ ਗੱਡੀ ਡਿਆਂ ਕਹਿਣ, ਉਹ ਤੇ ਤੇਰੇ ਕੋਲ ਮੰਗਾਈ ਨਹੀਂ ਗਈ। ਲੈਣ ਨੂੰ ਤੇ ਗੱਡੀ ਭਾਵੇਂ ਮੈਂ ਅੱਜ ਹੀ ਲੈ ਆਵਾਂ, ਪਰ ਮੰਗਾਉਣੀ ਤੇਰੇ ਕੋਲੋਂ ਹੀ ਏ।
ਮੰਮੀ, ਮੈਂ ਕਿੰਨੀ ਵਾਰੀ ਕਿਹਾ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਤੇ ਜਿਹਦੇ ਵੱਲੋਂ ਕਹਿਣ ਡਈ ਉਹਨੂੰ ਤਾਂ ਜਾਚ ਹੀ ਨਹੀਂ ਹੈਗੀ। ਤੁਸੀਂ ਕਦੀ ਕਿਸੇ ਕੋ ਫੋਨ ਕਰਾਉਂਦੇ, ਕਦੀ ਕਿਸੇ ਕੋ ਫੋਨ ਕਰਾਉਂਦੇ, ਐਵੇਂ ਮੈਨੂੰ ਬੁਰਿਆਂ ਬਣਾਉਂਦੇ ਜੇ। ਨਾਲੇ ਆਪੇ ਲਾਓ ਚੀਜ਼ਾਂ, ਤੁਹਾਡੇ ਕੋਲ ਕਿਹੜੇ ਪੈਸੇ ਹੈ ਨਹੀਂ ਆ। ਨਹੀਂ, ਬੜੀ ਮਿਹਰਬਾਨੀ ਤੁਹਾਡੀ। ਉਹਨੂੰ ਕਹੋ ਵੀ ਮੋਟਰਸਾਈਕਲ ਲੈ ਕੇ ਤੇ ਤੁਰ ਪਾ, ਹੁਣ ਨਹੀਂ ਚੀਜ਼ ਚੂਜ਼ ਮਿਲਣੀ ਮੇਰੀ। ਚਲੋ ਠੀਕ ਹੈ, ਤੇ ਮੈਨੂੰ ਦੁਬਾਰੇ ਫੋਨ ਨਹੀਂ ਆਉਣਾ ਚਾਹੀਦਾ। ਚਾਬੀ ਮੈਂ ਲੈ ਆਂਦੀ ਆ, ਤੁਸੀਂ ਤੇ ਚੀਜ਼ਾਂ ਮੇਰੀਆਂ ਉਦਾਂ ਹੀ ਖਰਾਬ ਕਰ ਛੱਡਣੀਆਂ ਅੱਧੀਆਂ ਕੁ।
ਉਹ ਭੈਣ, ਕਿੱਥੇ ਗੁੱਸਾ ਕੱਢੀ ਜਾਣ ਡਈ ਏ?
ਗੁੱਸਾ ਕਿੱਥੇ ਕੱਢਣਾ ਵਾ, ਸੱਸ ਮੇਰੀ ਦਾ ਫੋਨ ਆਉਣ ਡਿਆ ਏ।
ਅੱਛਾ, ਕੀ ਕਹਿਣ ਡੇ ਮਾਸੀ?
ਕਹਿਣ ਡੇ ਵੀ ਗੱਡੀ ਦੀ ਚਾਬੀ ਦਓ।
ਅੱਛਾ।
ਜਾਣਾ ਸੀ ਉਹਨਾਂ ਨੇ ਕਿਤੇ ਭੂਆ ਕੋ ਤੇ ਕਹਿਣ ਡੇ ਵੀ ਦਿਓਰ ਤੇਰੇ ਕਹਿਣ ਡਿਆ ਗੱਡੀ ਤੇ ਜਾਣਾ ਵਾ। ਉਹਨੂੰ ਤੇ ਵੀਰ ਮਾਸਾ ਅਕਲ ਹੈ ਨਹੀਂ ਆ ਚਲਾਉਣ ਦੀ।
ਉਹ ਤੇ ਮੈਂ ਵੀ ਵੇਖਿਆ ਇੱਕ ਦੋ ਵਾਰੀ ਉਹਨੂੰ।
ਐਵੇਂ ਕਿਤੇ ਲਾ ਦੇਗਾ ਤੇ ਮੇਰੀ ਤੇ ਨਵੀਂ ਚੀਜ਼ ਆ ਤੁਸੀਂ ਦਿੱਤੀ ਆ।
ਐਵੇਂ ਨਾ ਦਈਂ ਤੁਸੀਂ ਚਾਬੀ, ਮੁੜ ਕੇ ਨਾ ਹੱਸ ਕੇ ਵਿਖਾ ਹੜਨਾ ਮੈਂ। ਪਤਾ ਕਿੰਨੇ ਪੈਸੇ ਲੱਗਦੇ ਹੁੰਦੇ ਨੇ?
ਵੀਰ, ਏਦਾਂ ਹੀ ਗੱਲ ਹੋਈ, ਮੈਂ ਇਹਦੇ ਨਾਲ ਅੱਡੇ ਤੱਕ ਹੀ ਗਈ ਹਾਂ। ਮੈਂ ਤੇ ਕੰਨਾਂ ਨੂੰ ਹੱਥ ਲਾਵਾਂ ਵੀ ਇਹਨਾਂ ਗਾਂਹ ਤੋਂ ਨਹੀਂ ਆਉਂਦੀ, ਨਾ ਮੈਂ ਇਹਨੂੰ ਆਪਣੀ ਚੀਜ਼ ਦਿੰਨੀ ਆ।
ਉਦਾਂ ਚਾਬੀ ਹੈ ਕਿੱਥੇ ਗੱਡੀ ਦੀ?
ਚਾਬੀ ਵੀਰ ਮੈਂ ਨਾਲ ਲੈ ਕੇ ਆਈ ਆ।
ਉਹ ਚੱਲ ਚੰਗਾ ਕੀਤਾ ਈ ਫਿਰ।
ਦੇ ਕੇ ਆਉਣੀ ਮੈਂ ਇਹਨਾਂ ਨੂੰ ਚਾਬੀ, ਇਹਨਾਂ ਤੇ ਕਦੀ ਕਿਸੇ ਨੂੰ ਦੇਣੀ ਨਹੀਂ, ਕਦੀ ਕਿਸੇ ਨੂੰ ਫੜਾ ਛੱਡਣੀ।
ਮੈਂ ਅੱਗੇ ਸੋਚਾਂ, ਉਦਾਂ ਤੇ ਮਾਸੀ ਕਦੇ ਇੰਨਾ ਫੋਨ ਨਹੀਂ ਕਰਦੇ ਹੈਗੇ ਤੇ ਅੱਜ ਕਿੱਥੋਂ ਚੇਤਾ ਆ ਗਿਆ?
ਕੰਮ ਨੂੰ ਚੇਤਾ ਆਉਂਦਾ ਵਾ, ਉਦਾਂ ਤੇ ਮੈਨੂੰ ਕੋਈ ਟੱਬਰ ਪੁੱਛਦਾ ਹੀ ਨਹੀਂ ਇਹਨਾਂ ਦਾ।
ਸਹੁਰੇ ਉਦਾਂ ਹਨਾ ਮਾੜੇ ਪੈ ਗਏ ਨੇ, ਭਾਜੀ ਉਦਾਂ ਥੋੜੇ ਜਿਹੇ ਠੀਕ ਨੇ।
ਉਹ ਵੀ ਪਹਿਲਾਂ ਕਿੱਥੇ ਮੰਨਦੇ ਮੇਰੀ, ਉਹਨਾਂ ਦੀ ਪੱਟੀਆਂ ਚੜੇ ਸੀ, ਇਹ ਤਾਂ ਬਾਅਦ ਚ ਮੇਰੇ ਹੱਥ 'ਚ ਹੋਏ ਆ। ਤੇ ਜਿੰਨਾ ਵੀ ਇਹਨਾਂ ਪੈਲੀਆਂ ਲੈ ਲੈ ਕੇ ਸਾਰੀਆਂ ਛੋਟੇ ਮੁੰਡੇ ਦੇ ਨਾਂ ਨਾਲ ਕਰਾਤੀਆਂ ਨੇ।
ਆ ਤੇ ਉਹਦਾ ਕੀ ਮਤਲਬ ਬਣਦਾ ਸੀ?
ਉਹਦਾ ਕੀ ਬਣਦਾ ਸੀ? ਕਮਾਈ ਤੇ ਇਹਨੇ ਕੀਤੀ ਸੀ।
ਆਹੋ।
ਆ ਹੁਣ ਹੀ ਮੈਂ ਚਾਰ ਪੈਸੇ ਸਾਂਭੇ।
ਮੇਰੀ ਸੁਣੋ ਗੱਲ, ਪੈਲੀ ਪੂਲੀ ਦੀ ਲੋੜ ਹੀ ਨਹੀਂ ਲੈਣ ਦੀ, ਆਰਾਮ ਨਾਲ ਪਲਾਟ ਲਿਆ ਕਰੋ ਸ਼ਹਿਰਾਂ 'ਚ।
ਮੈਂ ਕੀ ਕਹਿਣ ਡਈ ਆ, ਤਿਆਰ ਤੇ ਮੈਂ ਹੋਈ ਆ ਤੇ ਤੂੰ ਵੀ ਤਿਆਰ ਹੋ ਤੇ ਜਾ ਕੇ ਤੇ ਗੱਡੀ ਲੈ ਆਈਏ, ਰੋਜ਼ ਦਾ ਸਿਆਪਾ ਹੀ ਮੁੱਕ ਜੇਗਾ।
ਉਹ ਗੱਡੀ ਤੇ ਲੈ ਆਈਏ ਆਪਾਂ, ਪਰ ਇਹਦੇ ਕੋਲ ਕਿੱਦਾਂ ਮੰਗਾਵਾਂਗੇ ਫਿਰ?
ਇਹ ਵੀ ਅੰਤਰਾ ਸਿਆਪਾ ਹੀ ਆ।
ਜੇ ਉਹ ਲੈਣ ਦੀ ਤੇ ਇਹਨੇ ਆਖਣਾ ਹੁਣ ਹੈਗੀ ਏ।
ਇਹ ਤਾਂ ਗੱਲ ਤੇ ਸਹੀ ਆ ਪਿੰਦਰ।
ਰਹਿਣ ਦੇ ਤੂੰ ਉੱਥੇ ਹੀ ਲੱਗੀ, ਇੱਥੇ ਕਿੱਥੇ ਲਾਵਾਂਗੇ, ਬਾਹਰ ਧੁੱਪੇ ਲੱਗੀ ਰਹਿਣੀ ਏ, ਉੱਥੇ ਸਗੋਂ ਅੰਦਰ ਲੱਗੀ ਏ।
ਅੰਦਰ ਤੇ ਲੱਗੀ ਆ ਨਾ, ਪਰ ਮੇਰੇ ਦਿਲ ਨੂੰ ਬੜੇ ਹੌਲ ਪੈਂਦੇ ਆ ਵੀ ਮੇਰੀਆਂ ਚੀਜ਼ਾਂ ਉੱਥੇ ਉਦਾਂ ਹੀ ਪਈਆਂ ਨੇ।
ਉਹ ਕੁਝ ਨਹੀਂ ਹੁੰਦਾ।
ਝਰੀਟਾਂ ਝਰਾਟਾ ਪਾ ਦੇਣਗੇ ਨਿਆਣੇ ਕਿਤੇ।
ਐਵੇਂ ਹੀ ਪਾ ਦੇਣਗੇ।
ਤੁਸੀਂ ਕਿੱਡੀਆਂ ਚੀਜ਼ਾਂ ਔਖੀਆਂ ਦਿੱਤੀਆਂ ਤੁਸੀਂ ਮੈਨੂੰ।
ਕੋਈ ਹੱਥ ਲਾ ਕੇ ਤੇ ਵੇਖੇ, ਹੱਥ ਨਾ ਤੋੜ ਦਾਂਗੇ, ਝਰੀਟਾਂ ਪਾਉਣਗੇ ਇੱਥੇ ਉਹਨੂੰ।
ਛੱਡ ਵੀਰ ਗੱਲ ਇਹ, ਤੇ ਜਾ ਤੂੰ ਨਾ ਸ਼ਹਿਰ ਜਾ ਤੇ ਕੋਈ ਚੀਜ਼ ਲਿਆ ਖਾਣ ਲਈ।
ਇੱਕ ਦਿਨ ਤੈਨੂੰ ਖਾਣ ਦੀ ਪਈ ਰਹਿੰਦੀ ਏ, ਕੀ ਖਾਣਾ ਹੁਣ?
ਪਿੰਦਰ, ਤੂੰ ਕਿਉਂ ਏਦਾਂ ਕਹਿਣ ਡਿਆ? ਤੂੰ ਫਿਰ ਮੇਰੇ ਤੋਂ ਅੱਕ ਗਿਆ ਵਾਂ?
ਉਹ ਨਹੀਂ, ਅੱਕ ਨਹੀਂ ਗਿਆ ਹੈਗਾ ਉਦਾਂ ਐਵੇਂ ਨਾ।
ਵਹੁਟੀ ਤੇਰੀ ਨੂੰ ਕਿਹੜੀ ਮਾਸਾ ਅਕਲ ਹੈ ਨਹੀਂ, ਇਹ ਰੋਟੀ ਪਾਣੀ ਚੱਜ ਦਾ ਨਹੀਂ ਬਣਾਉਂਦੀ ਉਹ।
ਚੱਲ ਛੱਡ ਪਰਾਂ ਉਹਨੂੰ, ਰਹਿਣ ਦੇ, ਲਿਆ ਪੈਸੇ ਦੇ, ਫਿਰ ਮੈਂ ਲੈ ਆਉਣਾ ਵਾ।
ਚੱਲ ਦਿੰਨੀ ਆ ਮੈਂ ਪੈਸੇ ਤੇ ਲੈ ਆ ਗੋਲ ਗੱਪੇ ਤੇ ਜਾਂ ਟਿੱਕੀਆਂ ਟੁੱਕੀਆਂ ਲੈ ਆਈ।
ਹੋਰ ਪੀਜ਼ਾ ਨਾ ਲਈਏ ਅੱਜ?
ਲੈ ਆਈ, ਲੈ ਤੇ ਕੁਝ ਆਈ, ਇਹ ਨਾ ਹੋਏ ਵੀ ਆਪਣੇ ਯਾਰਾਂ ਦੋਸਤਾਂ ਨਾਲ ਉੱਥੇ ਖਾ ਆਈ।
ਉਹ ਨਹੀਂ ਖਾਂਦਾ ਕਿਤੇ ਵੀ, ਲਿਆਓ ਤੁਸੀਂ ਪੈਸੇ ਦਿਓ ਮੈਨੂੰ।
ਚੱਲਦਾ।
ਲਿਆ ਲਿਆ।
ਆ ਲੈ ਪਿੰਦਰ, 500 ਰੁਪਏ।
ਉਹ 500 ਦਾ ਕੀ ਹੋਣਾ, ਹਵਾ ਫੜਾ ਦੇਗਾ।
ਲੈ, ਮੋੜਦਾ ਤੇ ਹੈ ਨਹੀਂ ਆ, ਲੈ ਜਾਣਾ ਮੇਰੇ ਕੋਲ।
ਉਹ ਵਾਧੂ ਨੋਟ ਐ, ਐਵੇਂ ਨਾ ਫਿਕਰ ਕਰਿਆ ਕਰ। ਆਹੋ।
ਬਾਅਦ ਚ ਮੰਮੀ ਹੁਣੀ ਆਂਦੇ ਤੂੰ ਭੂਏ ਚਾੜ੍ਹਨ ਡਈ ਇਹਨੂੰ।
ਹਾਂ, ਇਹਨੂੰ ਕੀ ਹੋ ਗਿਆ ਜੀ?
ਘਰੋਂ ਤੇ ਚੰਗਾ ਭਲਾ ਆਇਆ ਈ। ਇਹ ਜੀ ਲੱਗਣ ਡਈ ਕੋਈ। ਤੇਲ ਤੇ ਹਜੇ ਵਾਧੂ ਆ। ਪੰਗਾ ਹੀ ਪੈ ਗਿਆ ਈ। ਕੀ ਕਰਾਂ ਹੁਣ? ਦੁਪਹਿਰੇ ਕੋਈ ਖਲੋਂਦਾ ਵੀ ਨਹੀਂ ਹੈਗਾ ਲਾਗੇ। ਚੱਲ ਮਣਾ, ਘਰ ਨੂੰ ਤੁਰ ਕੇ ਜਾਣਾ ਪੈਣਾ। ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਤੁਰਿਆ। ਮਰ ਗਏ ਤੁਰ ਤੁਰ ਕੇ। ਖਾ ਲਾ ਪੀਜ਼ਾ, ਪੀਜ਼ਾ ਦੀ ਲੈ ਆਈ।
ਪਿੰਦਰ, ਖਾਲੀ ਹੱਥ ਆ ਗਿਆ, ਲੈ ਕੇ ਨਹੀਂ ਆਇਆ, ਨਾਲੇ ਏਡੀ ਛੇਤੀ ਆ ਗਿਆ ਵਾ।
ਓਏ ਆਉਣਾ ਕੀ ਏ, ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਗਿਆ। ਚੰਗਾ ਭਲਾ ਗਿਆ ਇੱਥੋਂ ਤੇ ਮੋਟਰਸਾਈਕਲ ਰਾਹ 'ਚ ਖਰਾਬ ਹੋ ਗਿਆ।
ਇਹ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਕੰਮ ਹੋਣਾ ਹੀ ਹੋਣਾ ਵਾ। ਮੂੰਹ ਕਿਹਦਾ ਬਾਹਰ ਵੇਖਣਾ, ਘਰੇ ਕਲੈਣੀ ਦਾ ਮੂੰਹ ਵੇਖ ਕੇ ਗਿਆ ਵਾ।
ਇਹ ਕੀ ਮਤਲਬ?
ਮਤਲਬ ਕੀ?
ਤੇਲ ਵੀ ਹੈਗਾ ਵਾ, ਕੁਝ ਨਹੀਂ ਹੋਇਆ, ਮੈਨੂੰ ਸਮਝ ਨਹੀਂ ਲੱਗਣ ਡਈ ਵੀ ਹੋਇਆ ਕੀ ਇਹਨੂੰ।
ਸਾਰਾ ਸਿਆਪਾ ਤੇਰੀ ਘਰ ਵਾਲੀ ਦਾ ਹੀ। ਜਦੋਂ ਉਹਨੂੰ ਡੱਕੀਏ ਨਾ ਵੀ ਜਿਹੜੇ ਵਾਰ ਨਹੀਂ ਇਹ ਕੋਈ ਕੰਮ ਕਰਨਾ, ਉਹ ਚੜ੍ਹ ਕੇ ਕੰਮ ਕਰਦੀ ਆ, ਤਾਂ ਏਦਾਂ ਹੁੰਦਾ ਸਾਡੇ ਨਾਲ।
ਉਹ ਤੁਸੀਂ ਕਾਹੇ ਜੋਗੇ ਵੀ ਹੈ ਨਹੀਂ ਆ। ਮੈਨੂੰ ਦੱਸਿਆ ਕਰੋ ਕੀ ਕਰਾਉਣਾ ਉਹਦੇ ਕੋਲੋਂ।
ਕੀ ਕੀ ਤੈਨੂੰ ਦੱਸਾਂ, ਇੱਕ ਗੱਲ ਹੋਏ ਤੇ ਤੈਨੂੰ ਦੱਸਾਂ। ਅੱਜ ਤਾਂ ਸਾਡੀ ਮਾਂ ਨੂੰ ਵੀ ਉਹਨੇ ਗੱਲਾਂ ਕੀਤੀਆਂ।
ਮੰਮੀ ਨੂੰ?
ਹੋਰ।
ਨਾ ਇਹਦੀ ਹਿੰਮਤ ਕਿੱਦਾਂ ਹੋਈ?
ਹਿੰਮਤ ਮੈਨੂੰ ਕੀ ਪਤਾ, ਜੇ ਮੈਂ ਤੈਨੂੰ ਤੇ ਤਾਂ ਨਹੀਂ ਦੱਸਦੀ, ਮੈਂ ਜੇ ਦੱਸਿਆ ਤੇ ਕਹਿਣਾ ਭੈਣ ਭੂਏ ਚਾੜ੍ਹਦੀ ਆ, ਗੱਲਾਂ ਦੱਸਦੀ ਆ, ਪੁੱਠੀਆਂ ਪੜਾਉਂਦੀ ਆ।
ਤੇਰੇ ਕੋਲ ਨਹੀਂ ਕੋਈ ਸਰਦਾ ਹੈਗਾ, ਤੂੰ ਚੁੱਪ ਕਰਕੇ ਸੁਣਦੀ ਰਹਿਨੀ ਏ। ਸਾਡੇ ਅੱਗੇ ਤੇ ਬੜੀ ਪਟਾਕਨੀ ਐ।
ਮੈਂ ਪਿੰਦਰ ਕਿਉਂ, ਮੈਂ ਕਿਉਂ ਉਹਨੂੰ ਕਹਾਂ ਬਗਾਨੀ ਨੂੰ? ਉਹਨੇ ਕਹਿਣਾ ਘਰ ਬੈਠੀ ਨਾਲੇ ਗੱਲਾਂ ਕਰਦੀ ਆ।
ਘਰ ਹੀ ਕਿਸੇ ਦੇ ਬੈਠੇ ਆ, ਕਹਿ ਆਪਣੇ ਬੈਠੇ ਆ। ਹੁਣ ਹੈ ਕਿੱਥੇ ਆਏ?
ਅੰਦਰ ਹੀ ਹੋਣੀ ਆ ਕਿ ਉਹ ਕਿਹੜਾ ਕਿਤੇ ਗਈ ਆ।
ਇਹਨੂੰ ਮੈਂ ਦੱਸਣਾ ਵਾ।
ਚੱਲ ਹੁਣ ਤੈਨੂੰ ਪਤਾ ਲੱਗੇਗਾ। ਗੱਲ ਤੇ ਮੈਨੂੰ ਕਰ ਲਈ ਸੀ ਨਾ ਕਿ ਤੂੰ ਇੱਥੇ ਰਹਿਨੀ ਹੈ, ਤੇਰੀ ਮਾਂ ਨੇ ਅਕਲ ਕੀ ਦਿੱਤੀ ਹੈ। ਹੁਣ ਲਾਂਗੀ ਤੇਰੇ ਕੋਲ ਬਦਲਾ, ਫੇਰ ਮਜ਼ਾ ਆਉਣਾ ਮੈਨੂੰ।
ਹੁਣ ਪਤਾ ਨਹੀਂ ਚੌਣੇ ਨੇ ਕਾਹਦਾ ਰੌਲਾ ਪਾ ਲਿਆ ਈ, ਜਾ ਕੇ ਵੇਖਾਂ ਸਹੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਹਾਲ ਚਾਲ, ਠੀਕ ਠਾਕ?
ਬਸ ਠੀਕ ਠਾਕ ਮਾਸੀ, ਤੁਸੀਂ ਸੁਣਾਓ ਸਿਹਤਾਂ
ਹਾਂ, ਬਸ ਪਰਿਵਾਰ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਲਾ ਲਓ ਛਾਵੇਂ ਲਾ ਲਓ, ਆ ਜਾਓ।
ਠੀਕ ਹੈ।
ਹਾਏ ਹਾਏ, ਇਹ ਕਿੱਧਰੋਂ ਆ ਗਿਆ? ਪਿੰਦਰ ਨੂੰ ਦੱਸਾਂ ਵੀ ਇਹਦਾ ਭਰਾ ਆ ਗਿਆ ਈ ਬਾਹਰ।